ਆਹ ਦੇਖੋ ਹੁਣ ਮਨਾਲੀ, ਇਹਦਾ ਜੇਠ ਸੀ, ਇਹਨੇ ਘੁੰਡ ਕੱਢਿਆ, ਠੀਕ ਆ, ਤੇ ਤੇਰਾ ਜੇਠ ਵੀ ਕੱਢੀ ਫਿਰਦਾ ਸੀ ਘੁੰਡ।
ਤੇਰਾ ਦਿਮਾਗ ਸੱਚੀ ਕਰੈਕ ਹੋ ਗਿਆ।
ਨਾ ਨਾ, ਦੱਸ ਤਾਂ ਦੇ।
ਟਿੱਬੇ ਤੇ ਲੈ ਗਿਆ ਮੈਂ ਸ਼ਾਮਾਂ, ਡਾਇਨਾਸੌਰ ਆ ਉਤਰਿਆ ਟਿੱਬੇ ਤੇ, ਦੁਪਹਿਰ ਦਾ ਟਾਈਮ।
ਅੱਛਾ।
ਸਾਡੀ ਝੋਟੀ ਸੂਈ ਤੀ ਪਹਿਲੇ ਸੂਏ, ਲੈ ਗਿਆ ਚੱਕ ਕੇ।
ਇੱਕ ਘੰਟੇ ਬਾਅਦ।
ਹਾਂ, there was a ਮੱਕੀ ਮੱਕੀ is talking ਤੇ I will should ਤੇ ਉੱਥੇ ਪਹੁੰਚ ਗਿਆ।
ਕੀ ਗੱਲ, ਸੈਲਫੀ ਲਈ ਜਾਂਦੀ ਮੇਰੇ ਨਾਲ? ਫੈਨ ਆ ਮੇਰੀ ਤੂੰ?
ਵਲੌਗ ਬਣ ਰਿਹਾ।
ਇਹ ਕੁੜੀ ਆਪਣੀ ਬਹੁਤ ਵੱਡੀ ਫੈਨ ਆ ਤੇ ਸਵੇਰ ਦੀ ਸੈਲਫੀ ਲਈ ਜਾਂਦੀ ਵਿਚਾਰੀ।
ਆ ਜਿਹੜੇ ਦੇਖ ਰਹੇ ਆ ਨਾ, ਸਾਰਿਆਂ ਨੂੰ ਪਤਾ ਹੈ ਹੈ ਵੀ ਫੈਨ ਮੈਂ ਆ ਕਿ ਤੂੰ ਹੈ ਮੇਰਾ।
ਕੀ ਪਤਾ? ਫੈਨ ਤਾਂ ਸਿਰਫ ਉਹੀ ਹੈ ਇੱਕ, ਉਹ ਜਿਹੜਾ ਘੁੰਮੀ ਜਾਂਦਾ ਤਾਂ।
ਉਹੀ ਕੌਣ? ਪੱਖਾ। ਹੋਰ ਵੀ ਸੁੱਖੀ, ਕੀ ਹਾਲ ਆ?
ਬਹੁਤ ਵਧੀਆ।
ਅੱਛਾ।
ਅੱਜ ਤੂੰ ਘੁੰਡ ਜਗ੍ਹਾ ਤੋਂ ਕੱਢੀ ਫਿਰਦੀ ਸਵੇਰੇ।
ਉਹ ਮੈਂ ਕਿੱਥੋਂ ਘੁੰਡ ਕੱਢਿਆ?
ਹੋਰ ਹੁਣ?
ਉਹ ਤਾਂ ਜਾ ਖਾਣੇ ਦੀ ਭਰਿੰਡ ਲੜ ਗਈ ਮੇਰੇ। ਮੈਂ ਕਾਹਤੋਂ ਤੇਰੇ ਤੋਂ ਘੁੰਡ ਕੱਢਦੀ ਆ?
ਮੈਂ ਪ੍ਰਿੰਟ ਦਾ ਤਾਂ ਬਹਾਨੀ ਆ, ਮੈਨੂੰ ਐ ਲੱਗਦਾ ਤੇਰਾ ਜੇਠ ਲੱਗਦਾ ਸੀ ਉਹ ਜਿਹਦੇ ਮੂਹਰੇ ਘੁੰਡ ਕੱਢੀ ਜਾਂਦੀ ਸੀ।
ਕੌਣ? ਲਫੇੜੇ ਨਾ ਖਾ ਲਈ ਮੇਰੇ ਤੋਂ ਕੰਨ ਤੇ।
ਹੋਰ ਹੁਣ?
ਮੇਰਾ ਹਲੇ ਵਿਆਹ ਨਹੀਂ ਹੋਇਆ, ਪਤਾ ਨਹੀਂ ਕਿਹੜੇ ਕੰਜਰ ਨੂੰ ਮੇਰਾ ਜੇਠ ਬਣਾਤਾ।
ਕਿਉਂ ਕਿਉਂ ਜੇਠ ਬਣ ਨਹੀਂ ਸਕਦਾ ਬਿਨਾਂ ਵਿਆਹ ਤੋਂ?
ਕੀ?
ਬਿਨਾਂ ਵਿਆਹ ਤੋਂ ਜੇਠ ਨਹੀਂ ਬਣ ਸਕਦਾ?
ਬਿਨਾਂ ਵਿਆਹ ਤੋਂ ਜੇਠ ਕਿਵੇਂ ਬਣ ਜਾਏਗਾ? ਤੁਸੀਂ ਦੱਸਿਓ ਭਲਾ। ਹੈ ਇਹਦਾ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ, ਗਰਮੀ ਵੜ ਗਈ ਉਹ ਤੇਰੇ ਦਿਮਾਗ 'ਚ।
ਲੈ
ਤੂੰ ਮੈਨੂੰ ਦੱਸ, ਬਿਨਾਂ ਵਿਆਹ ਤੋਂ ਤੇਰੀ ਕੋਈ ਕੀ ਕਹਿੰਦੇ ਆ ਉਹਨੂੰ, ਤੇਰੀ ਕੋਈ ਘਰ ਵਾਲੀ ਬਣ ਜੂਗੀ ਬਿਨਾਂ ਵਿਆਹ ਤੋਂ?
ਹਾਂ, ਦੱਸ। ਕਿਵੇਂ?
ਤੇਰੀ ਕੋਈ ਕੀ ਕਹਿੰਦੇ ਆ ਉਹ ਕੀ ਹੁੰਦੀ ਆ ਯਾਰ, ਭਾਈ ਦੇ ਘਰ ਵਾਲੀ, ਤੇਰੀ ਭਾਬੀ ਬਣ ਜੂਗੀ ਕੋਈ?
ਹਾਂ, ਬਿਨਾਂ ਵਿਆਹ ਤੋਂ ਭਾਬੀ ਬਣ ਸਕਦੀ ਆ।
ਲੈ ਊਈਂ ਹੱਦ ਹੋ ਗਈ।
ਦੱਸੋ ਬਈ, ਬਣ ਕਿਉਂ ਨਹੀਂ ਸਕਦੀ? ਬਿਨਾਂ ਵਿਆਹ ਤੋਂ ਭਾਬੀ ਤਾਂ ਫਿਰ ਭਾਬੀ ਹੁੰਦੀ ਆ।
ਉਹ ਤਾਂ ਚਾਚੇ ਤਾਏ ਦੀਆਂ ਹੋਣੀਆਂ। ਐ ਕਿਵੇਂ?
ਲੈ ਵੀ ਜੇ ਮੈਂ ਬਸ ਫਿਰ ਹੁਣ ਤਾਂ ਮੰਨ ਗਈ, ਜੇਠ ਹੈਗਾ ਸੀ ਤੇਰਾ, ਜੇਠ ਹੈਗਾ ਸੀ ਤੇਰਾ, ਘੁੰਡ ਤਾਂ ਹੀ ਕੱਢਿਆ ਸੀ।
ਫਿਰ ਮੇਰਾ ਵੀ ਜੇਠ ਜੇਠ ਹੋਣਾ। ਚੱਲ ਲੈ ਫਿਰ ਮਸਲਾ ਕਾਹਦਾ? ਫਿਰ ਮਸਲਾ ਕਾਹਦਾ? ਆਹੋ। ਨਾ ਮੇਰਾ ਜੇਠ ਕਿਵੇਂ ਬਣ ਜੂਗਾ, ਮੈਨੂੰ ਐਂ ਦੱਸ।
ਲੈ ਤੂੰ ਮੰਨ ਤਾਂ ਗਈ ਤੂੰ।
ਉਹੀ ਧੱਕੇ ਨਾਲ ਬਣਾਈ ਜਾਂਦਾ ਲੈ।
ਲੈ ਕਮਾਲ ਆ। ਦੇਖੋ ਹੁਣ ਮਨਾਲੀ, ਇਹਦਾ ਜੇਠ ਸੀ, ਇਹਨੇ ਘੁੰਡ ਕੱਢਿਆ, ਠੀਕ ਆ, ਤੇ ਤੇਰਾ ਜੇਠ ਵੀ ਕੱਢੀ ਫਿਰਦਾ ਸੀ ਘੁੰਡ।
ਤੇਰਾ ਦਿਮਾਗ ਸੱਚੀ ਕਰੈਕ ਹੋ ਗਿਆ।
ਨਾ ਨਾ, ਦੱਸ ਤਾਂ ਦੇ। ਇਹ ਅਸਲ ਨਾਲ ਯਾਰ ਮੈਂ ਦੱਸਦਾ ਤੁਹਾਨੂੰ ਕਹਾਣੀ।
ਚੱਲ।
ਹੁਣ ਨਾ ਮਹੀਨਾ ਜੇਠ ਦਾ ਚੱਲੀ ਜਾਂਦਾ,
ਹਾਂ। ਅੱਛਾ ਅੱਛਾ, ਆ ਮਸਲਾ ਸੀ।
ਮਹੀਨਾ ਜੇਠ ਦਾ ਚੱਲੀ ਜਾਂਦਾ, ਤਾਂ ਕਰਕੇ ਇਹਨੇ ਤਾਂ ਚੱਲ ਜੇਠ ਨੂੰ ਦੇਖ ਕੇ ਘੁੰਡ ਕੱਢ ਲਿਆ।
ਹੂੰ।
ਤੇ ਜੇਠ ਨੇ ਜੇਠ ਦੀ ਗਰਮੀ ਨੂੰ ਦੇਖ ਕੇ ਘੁੰਡ ਕੱਢ ਲਿਆ। ਆਪਾਂ ਮੂੰਹ ਤੇ ਦੁਪੱਟਾ ਜਿਹਾ ਲੈ ਲੈਂਦੇ ਹਾਂ। ਇਹ ਸਾਰਾ ਗੰਭੀਰ ਮਸਲੇ ਨੇ ਤੇ ਹਜੇ ਤੁਸੀਂ
ਮੈਂ ਹੁਣ ਸਮਝੀ ਤੂੰ ਕੀ ਬੋਲਣਾ ਚਾਹਨਾ।
ਇਹ ਸਾਡੀ ਗੱਲ ਬਹੁਤ ਦੇਰ ਬਾਅਦ ਸਮਝ ਆਉਂਦੀ ਹੈ ਨਾ। ਕੋਈ ਨਾ, ਤੈਨੂੰ ਆਨਲਾਈਨ ਕੋਰਸ ਦੇਵਾਂਗੇ ਤੈਨੂੰ।
ਬਈ ਜੇਠ ਦਾ ਮਹੀਨਾ ਚੱਲ ਰਿਹਾ ਹਨਾ, ਚੰਗੇ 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 ਬੰਦਿਆਂ ਨੂੰ ਘੁੰਡ ਕੱਢਣਾ ਪੈ ਜਾਂਦਾ।
ਆਨਲਾਈਨ ਆਨਲਾਈਨ ਕਲਾਸਾਂ ਜੁਆਇਨ ਕਰਿਓ ਸਾਡੀਆਂ।
ਇੱਧਰ ਦੇਖ ਹੁਣ, ਜੇਠ ਦਾ ਮਹੀਨਾ ਚੱਲ ਰਿਹਾ, ਇਸ ਵਿੱਚ ਅੱਤ ਤੋਂ ਜ਼ਿਆਦਾ ਗਰਮੀ ਹੁੰਦੀ ਆ।
ਹਾਂ,
ਹੈ, ਤਾਂ ਕਰਕੇ ਘੁੰਡ ਕੱਢਣਾ ਪੈਂਦਾ।
ਸਹੀ ਗੱਲ ਹੈ।
ਮੈਂ ਵੀ ਕਹਾਂ ਕਿਹੜਾ ਜੇਠ ਬਣਾਤਾ। ਮੂੰਹ ਚ ਉਂਗਲਾਂ ਨਹੀਂ ਪਾਇਆ ਕਰਦਾ ਓਏ।
ਨਾ, ਉਂਗਲ ਥੋੜੀ ਪਾਈ ਆਉਂ ਚ।
ਹਾਂ,
ਆ ਫੜੀ ਹੋਈ ਆ ਉਹ ਮੱਖੀ ਆ, ਦੱਸ ਕੀ ਆ?
ਮੈਨੂੰ ਨਹੀਂ ਪਤਾ।
ਮੱਖੀ ਕਹਿੰਦੇ ਇਹਨੂੰ।
ਅੱਛਾ।
ਅੱਜ ਇਹਨੂੰ ਬਹੁਤ ਨੌਲੇਜ ਦੇਣੀ ਆ।
ਹੂੰ।
ਇਹਨੇ ਮੈਨੂੰ ਕੋਰਸ ਸਟਾਰਟ ਕੀਤਾ ਨੇ ਤੇ ਕਿੰਨੇ ਕਿੰਨੇ ਪੇਮੈਂਟ ਕੀਤੀ ਆ ਤੈਂ?
ਕੋਈ ਨਾ, ਲੋਕਾਂ ਨੂੰ ਕਾਹਨੂੰ ਦੱਸਣੀ ਆ, ਦੇ ਦੂੰਗੀ।
ਚੱਲ ਠੀਕ ਆ। ਵੀ ਜਦੋਂ ਪੇਮੈਂਟ ਦੀ ਫੁੱਲ ਹੋ ਗਿਆ, ਹਜੇ ਇਹਨੇ ਹਾਫ ਪੇਮੈਂਟ ਕੀਤੀ ਹੋਈ ਆ।
ਅੱਛਾ।
ਫਿਰ ਇਹਨੂੰ ਸਾਰੀਆਂ ਜਿਹੜੀਆਂ ਘਰੇਲੂ ਜਾਣਕਾਰੀਆਂ ਹੁੰਦੀਆਂ ਉਹ ਸਾਰੀਆਂ ਦੇ।
ਸੁਖੀ, ਵੋਟਾਂ ਆ ਗਈਆਂ।
ਹਾਂ,
ਵੋਟ ਪਾਏਗਾ?
ਪਾਉਂਗਾ।
ਕਿਹਨੂੰ?
ਜਿਹੜੇ ਖੜੇ ਹੋਣਗੇ।
ਉਹ ਤਾਂ ਸਾਰਿਆਂ ਨੂੰ ਹੀ ਪਤਾ, ਜਿਹੜਾ ਖੜੂਗਾ ਉਹਨੂੰ ਹੀ ਵੋਟ ਪਾਏਗਾ।
ਲੈ ਤੂੰ ਖੜੀ ਹੋ ਜਾਏ, ਤੈਨੂੰ ਵੋਟ ਕਿਵੇਂ ਪੈ ਜੂ?
ਕਿਉਂ?
ਲੈ ਹੋ ਖੜੀ।
ਆਏ ਨਹੀਂ ਕਹਿੰਦੀ ਮੈਂ, ਵੋਟਾਂ 'ਚ ਕਹਿ ਰਹੀ ਆ।
ਹਾਂ, ਫਿਰ ਵੋਟਾਂ 'ਚ ਹੀ ਮੈਂ ਕਹਿ ਉਮੀਦਵਾਰ ਨੂੰ।
ਕਿਹਨੂੰ ਪਾਏਗਾ? ਉਮੀਦਵਾਰ ਨੂੰ ਤਾਂ ਪਾਏਗਾ।
ਹਾਂ,
ਵੀ ਉਹ ਕਿਹੜੇ ਨੂੰ ਪਾਏਗਾ, ਮਤਲਬ ਕੀ ਸੋਚ ਕੇ ਪਾਏਗਾ?
ਜਿਹੜਾ ਇਹ ਸੋਚ ਕੇ ਪਾਉਂਗਾ ਵੀ ਜਿੱਤ ਜੇ ਵਿਚਾਰਾ, ਮੇਰੀ ਵੋਟ ਆਮ ਗੱਲ ਥੋੜੀ ਹੈ ਇਹ।
ਮੈਂ ਤਾਂ ਇਹ ਕਹਿੰਦੀ ਸੀ ਧਿਆਨ ਨਾਲ ਪਾਈ ਚੰਗੇ ਬੰਦੇ ਨੂੰ।
ਚੰਗੇ ਨੂੰ ਹੀ ਪਾਉਂ ਮੈਂ।
ਹਾਂ, ਕਿਤੇ ਆਪਦੇ ਵਰਗੇ ਨੂੰ ਨਾ ਪਾ ਦੀ।
ਮੈਂ ਮਾੜਾਂਗਾ?
ਲੈ, ਮੈਂ ਤੈਨੂੰ ਮਾੜਾ ਤਾਂ ਨਹੀਂ ਕਿਹਾ, ਮੈਂ ਤਾਂ ਕਿਹਾ ਵੀ ਆਪਦੇ ਵਰਗੇ ਨੂੰ ਨਾ ਪਾ ਦੀ।
ਇਹਦਾ ਮਤਲਬ ਮੈਂ ਮਾੜਾ ਹੋ ਗਿਆ।
ਲੈ ਹੁਣ ਤੂੰ ਭਾਈ ਜੇ ਆਪਣੇ ਆਪ ਨੂੰ ਸਮਝੀ ਨਾ ਨਾ ਤਾਂ ਸਮਝੀ ਜਾ।
ਕੋਈ ਗੱਲ ਨਹੀਂ, ਤੂੰ ਖੜੀ ਹੋਈ ਫਿਰ ਵੋਟਾਂ 'ਚ, ਤੇਰੀ ਮੈਂ ਚਕਾਊਂ ਸਾਲ।
ਮੈਂ ਤੇਰੀ ਇੱਕ ਵੋਟ ਤੇ ਖੜੀ ਆ।
ਹੈਂ?
ਹੈ?
ਇੱਕ ਨਹੀਂ, ਮੈਂ ਤੋੜੂੰਗਾ ਤੇਰੀਆਂ, ਪਤਾ ਨਹੀਂ ਕਿੰਨੀਆਂ ਕੁ ਤੋੜੂੰ।
ਕੋਈ ਨਾ, ਦੇਖ ਲਾਂਗੇ।
ਠੀਕ ਆ, ਲੈ ਫਿਰ ਤੂੰ ਹੋ ਜਾ ਅੱਜ, ਫਿਰ ਦੁਸ਼ਮਣੀ ਪੈ ਗਈ ਆਪਣੀ।
ਹੂੰ।
ਠੀਕ ਆ, ਹਾਂ,
ਪੱਕਾ? ਲੈ ਵੀ ਪੱਕੀ ਇੱਟ ਵਰਗੀ ਦੁਸ਼ਮਣੀ ਪੈ ਗਈ।
ਪੱਕੀ ਇੱਟ ਵਰਗੀ ਦੁਸ਼ਮਣੀ ਪੈ ਗਈ। ਜੇ ਕਦੇ ਵੋਟਾਂ 'ਚ ਖੜੀ ਹੋਊਗੀ, ਮੈਂ ਇਹਦਾ ਵਿਰੋਧ ਕਰੂੰ।
ਇਹ ਮੇਰੇ ਆਪੋਜੀਟ ਖੜਾ ਹੋਊਗਾ।
ਹਾਂ, ਠੀਕ ਆ।
ਚੋਣ ਨਿਸ਼ਾਨ ਕੀ ਰੱਖੇਗਾ?
ਕਿਹਦਾ?
ਆਪਦਾ।
Fire brigade.
ਅੱਛਾ। ਮੈਂ ਤਾਂ ਆਈਫੋਨ ਰੱਖ ਲਾਂਗੀ ਆਪਣਾ ਚੋਣ ਨਿਸ਼ਾਨ।
ਬਸ ਤੁਹਾਡੇ ਕੋਲ ਕੰਮ ਕੀ ਹੁੰਦਾ? ਆਹ ਬੁੜੀਆਂ ਕੋਲ ਆਈ ਫੋਨ ਹੀ ਹੁੰਦੇ ਨੇ 24 ਘੰਟੇ, ਰੀਲਾਂ ਦੇਖ ਲਈਆਂ, ਸੈਲਫੀ ਲੈ ਲਈ, ਕੋਈ ਪੋਜ ਬਣਾ ਲੇ, ਹੋਰ ਤਾਂ ਕੋਈ ਕੰਮ ਨਹੀਂ ਤੁਹਾਡੇ ਕੋਲੇ। ਉਹੀ ਤੁਸੀਂ ਚੋਣ ਨਿਸ਼ਾਨ ਰੱਖ ਲਿਆ।
ਮੇਰਾ ਚੋਣ ਨਿਸ਼ਾਨ ਆਈਫੋਨ।
ਕੰਮ ਤੁਸੀਂ ਫੇਰ ਵੀ ਨਹੀਂ ਦੇਣਾ।
ਕਿਉਂ?
ਆਹ ਜਦੋਂ ਆਈਫੋਨ ਹੀ ਰੱਖ ਲਿਆ, ਜਦੋਂ ਰੀਲਾਂ ਹੀ ਬਣਾਉਣੀਆਂ ਇਹ ਤੋਂ ਬਾਅਦ ਵੀ।
ਕਿਉਂ? ਫਿਰ ਰੀਲਾਂ ਕੋਈ ਮਾੜਾ ਕੰਮ ਹੈ?
ਲੈ, ਹੈ ਹੀ ਮਾੜਾ, ਤੂੰ ਕੰਮ ਵੀ ਕਰਾ ਦੇ ਜਿੱਤ ਕੇ।
ਜੇ ਮੈਂ ਜਿੱਤ ਗਈ, ਕੱਲੇ ਕੱਲੇ ਨੂੰ ਆਈਫੋਨ ਲੈ ਕੇ ਦੇ ਦੂੰ।
ਹਾਂ ਬਸ ਇੱਥੋਂ ਹੀ ਪਤਾ ਲੱਗ ਗਿਆ ਤੂੰ ਕਦੇ ਨਹੀਂ ਜਿੱਤਦੀ,
ਕਮਾਲ ਆ।
ਕਿਉਂਕਿ ਹਜੇ ਉਹ ਕੈਪਟਨ ਸਰਕਾਰ ਵਾਲੇ ਫੋਨ ਨਹੀਂ ਹਜੇ ਲੋਕਾਂ ਤੋਂ ਲੋਟ ਆਏ, ਉੱਤੋਂ ਤੂੰ ਤਿਆਰ ਕਰਤਾ ਇੱਕ ਐਡਾ ਬਿਜ਼ਨਸ
ਤੈਨੂੰ ਪਤਾ ਆਈਫੋਨ ਕਿੰਨੇ ਦਾ? ਮੈਂ ਤਾਂ ਬਈ ਆਈਫੋਨ ਪੱਕਾ ਲੈ ਲੂੰ।
ਆ। ਪਹਿਲਾਂ ਤੂੰ ਐਂ ਦੱਸ, ਆਪਦੇ ਵਾਲੇ ਫੋਨ ਦੀਆਂ ਕਿਸ਼ਤਾਂ ਭਰਤੀਆਂ ਹੈ?
ਹਾਂ, ਕਿਸ਼ਤਾਂ ਤੇ ਨਹੀਂ ਤਾਂ ਕੈਸ਼ ਲਿਆ ਹੋਇਆ।
ਕੱਲ ਤੂੰ ਮੈਨੂੰ ਕਹਿੰਦੀ ਕਿਸ਼ਤਾਂ ਤੇ ਲਿਆ। ਇਹ ਪੱਕੇ ਵੀ ਪੈਸੇ ਖੜੀ ਹੋ ਸਕਦੀ ਹੈ, ਐਡੀ ਗੱਪੀ ਆ ਨਾ ਇਹ।
ਐਵੇਂ
ਕੱਲ ਕਹੀ ਜਾਂਦੀ ਸੀ, ਕਹਿੰਦੀ ਮੈਂ ਕਿਸ਼ਤਾਂ ਤੇ ਫੋਨ ਲਿਆ, ਅੱਜ ਕਹਿੰਦੀ ਮੈਂ ਕੈਸ਼ ਲਿਆ। ਯਾਰ ਜਮੀ ਨਹੀਂ ਸਟੇਟਮੈਂਟ ਤੇਰੇ ਤਾਂ ਇੱਥੇ ਹੀ ਵੋਟਾਂ 'ਤੇ ਖੜਾ ਹੋਣਾ ਚਾਹੀਦਾ ਸੀ।
ਫਿਰ ਪੋਲਿਟਿਕਸ ਹੈ, ਤੈਨੂੰ ਆਹੀ ਗੱਲਾਂ ਦਾ ਪਤਾ ਨਹੀਂ।
ਹਾਂ ਬਸ ਫਿਰ ਇਸੇ ਤੋਂ ਹੀ ਤੈਨੂੰ ਹਰਾਵਾਂਗੇ ਬਸ, ਠੀਕ ਹੈ।
ਬੇ ਆਹੀ ਕੁਝ ਚੱਲਦਾ। ਹੁਣ ਕੁਛ ਫੇਰ ਕੁਛ।
ਹੂੰ।
ਇੱਕ ਘੰਟੇ ਬਾਅਦ।
ਹਾਂ, there was a ਮੱਕੀ ਮੱਕੀ is talking ਤੇ I will should ਤੇ ਉੱਥੇ ਪਹੁੰਚ ਗਿਆ।
ਸਵੀਟ ਕੋਰਨ ਮੱਕੀ ਨਹੀਂ, ਸਵੀਟ ਕੋਰਨ.
ਠੀਕ ਹੈ। ਹਾਂ, you and yoga.
You and me.
ਹਾਂ, you are yoga, you and yoga, ਠੀਕ ਹੈ, and loving talk sweet corn.
You and me. Loving dog in
ਪਿਆਰ ਦੀਆਂ ਗੱਲਾਂ ਕਰਨੀਆਂ।
sweet corn.
In sweet corn.
Okay ਜੀ।
There I was a ਉੱਥੇ ਪਹੁੰਚ ਗਿਆ, ਨੈਵਰ ਦੈਨ ਇਨ ਬੇਇੱਜ਼ਤੀ।
ਓਕੇ।
ਆ ਬਾਈ, ਤੁਸੀਂ ਦੇਖ ਲਿਆ ਹੁਣ, ਜਿਨ੍ਹਾਂ ਨੂੰ ਇੰਗਲਿਸ਼ ਨਹੀਂ
ਇਹ ਕਿਹੜੀ ਇੰਗਲਿਸ਼ ਸੀਗੀ?
ਇਹ ਇੰਗਲਿਸ਼ ਸੀਗੀ ਵੀ ਪਿਆਰ ਦੀਆਂ ਗੱਲਾਂ ਕਰਨੀਆਂ ਜੋਗੇ ਨੇ ਉਸ ਸਵੀਟ ਕੋਰਨ ਜਾ ਕੇ ਉੱਥੇ ਕਾਰਨਰ ਕਹਿਤਾ, ਕਾਰਨਰ ਕਹਿਤਾ, ਸੌਰੀ।
ਆਉਂਦੀ ਉਹ ਕਿੱਦਾਂ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਆ। ਐਕਸਪਲੇਨ ਕਰ ਰਹੀ ਆ, ਐਕਸਪਲੇਨ ਕਰੀ ਕੀ ਕਹਿ ਕੇ ਗਿਆ ਉਹ, ਸਮਝ ਆਈ ਆ? ਬੋਲੀ।
ਮੱਕੀ ਦੇ ਵਿੱਚ ਜਾ ਕੇ ਜੋਗੇ ਨੇ ਤੇ ਮੈਂ ਪਿਆਰ ਭਰੀਆਂ ਗੱਲਾਂ ਕਰਨੀਆਂ ਨੇ।
ਨਹੀਂ, ਇੰਗਲਿਸ਼ ਚ, ਇੰਗਲਿਸ਼।
ਇੰਗਲਿਸ਼ ਦੇ ਵਿੱਚ ਮੈਨੂੰ ਨਹੀਂ ਪਤਾ ਨਾ।
ਇੰਗਲਿਸ਼ ਐਕਸਪਲੇਨ ਕਰੋ, ਜਿਵੇਂ ਉਹਨਾਂ ਨੇ ਕੀਤਾ ਉਵੇਂ ਐਕਸਪਲੇਨ ਕਰੋ।
ਐਕਸਪਲੇਨ। You and Joga ਇਹ ਨਾ
You and yoga.
ਆ ਸੁਣ ਲਓ ਅੰਗਰੇਜ਼ੀ ਹੁਣ ਸਾਡੀ।
ਕੋਰਨ ਨਹੀਂ, ਕੀ ਸੀ?
ਹਾਂ
Born.
Born ਕਦੋਂ ਕੋਰਨ ਕਿਹਾ?
ਹੈ ਬੋਲੇ।
Sweet corn.
Sweet corn.
ਅੱਛਾ,
Love talking,
In land, sweet corn in land. Love talking.
ਆ ਸੁਣ ਲਓ ਅੰਗਰੇਜ਼ੀ ਹੈ ਭਲਾ, ਜੇ ਨਹੀਂ ਆਉਂਦੀ ਜ਼ਰੂਰੀ ਪੰਗਾ ਲੈਣਾ, ਫਸ ਗਈ ਹੁਣ ਗੱਡੀ ਵਿੱਚ।
love talking in sweet. ਨਹੀਂ, ਆਪਣੀ ਇੰਗਲਿਸ਼ ਨਹੀਂ ਆਉਂਦੀ, ਆਪਾਂ ਹੈ ਨਾ ਇੰਗਲਿਸ਼ ਤੋਂ ਪੰਜਾਬੀ ਐਕਸਪਲੇਨ ਕਰਤੀ, ਠੀਕ ਹੈ।
ਹਾਂਜੀ, ਨਹੀਂ ਨਹੀਂ, ਬੋਲੋ ਥੋੜਾ ਜਿਹਾ ਪਲੀਜ਼, ਪਰ ਤੁਹਾਡੇ ਮੂੰਹ ਚੋਂ ਸੋਹਣੀ ਲੱਗ ਰਹੀ ਹੈ।
ਨਹੀਂ, ਬਸ ਮੈਨੂੰ ਇੰਨੀ ਬੋਲਣਾ ਆਉਂਦਾ ਵੀ how are you, bus ਆਮ ਫਾਈਨ, ਬਸ ਹੋਰ ਮੈਨੂੰ ਇੰਨਾ ਆਉਂਦਾ ਨਹੀਂ।
ਆਮ ਫਾਈਨ, ਇੰਨਾ ਕੁ ਤਾਂ ਮੈਨੂੰ ਵੀ ਆਉਂਦਾ।
ਅੱਗੇ।
ਅੱਗੇ ਨਹੀਂ ਆਉਂਦਾ।
ਗਲਤ ਗੱਲ ਹੈ, ਕੇਲੇ ਖਾਣੇ ਹੁੰਦੇ ਹਨਾ।
ਹਾਂ,
ਹਾਂ, ਕੇਲਾ ਵੀ ਨਹੀਂ ਖਾਣਾ ਹੁੰਦਾ, ਕੇਲਾ ਵੀ ਅੱਧਾ ਮੂੰਹ ਚ ਆ ਕੇ ਇੰਨਾ ਲੰਬਾ ਰਹਿ ਗਿਆ ਸੀ ਮੂੰਹ ਚ।
ਚੱਲ ਬੰਦ ਕਰ ਦੇ, ਨਹੀਂ ਬੇਇੱਜ਼ਤੀ ਬਹੁਤ ਆ।
ਬਹੁਤ ਹੈ, ਵੇਖ ਲਓ। ਚਲੋ ਅੱਜ ਬੜੀ ਸੋਹਣੀ ਲੱਗ ਰਹੀ ਆ।
ਅੱਛਾ, ਚਲ thank you.
ਹਾਏ, ਅੱਜ ਲੱਗਦਾ ਹੈ ਕੋਈ ਮਰੂ।
ਅੱਛਾ, ਬਸ ਮੁੰਡੇ ਵਾਲੇ ਕਮੈਂਟ ਤੁਸੀਂ ਕਰਤੇ ਇੰਸਟਾ ਤੇ ਹੀ, ਚਰਨੋਂ ਕਿਸੇ ਨੂੰ ਮਾਰੇਂਗੀ। ਅੱਜ ਕੁੜੀ ਨੇ ਵੀ ਕਹਿਤਾ ਮੈਨੂੰ, ਕੁੜੀ ਨੇ ਵੀ ਕਮੈਂਟ ਕਰਤਾ, ਮੁੰਡਿਆਂ ਦਾ ਤਾਂ ਬਣਦਾ ਹੀ ਹੁੰਦਾ ਕਮੈਂਟ।
ਹਾਂ, ਮੁੰਡਿਆਂ ਨੇ ਤਾਂ ਕਰਨੇ ਕਰਨੇ, ਕੁੜੀ ਨੇ ਵੀ ਕਰਤਾ ਅੱਜ।
ਕੁੜੀ ਨੇ ਵੀ ਕਰਤਾ ਵੀ ਚਰਨੋਂ ਮਾਰੇਂਗੀ ਕਿਸੇ ਨੂੰ।
ਮਾਰੇਂਗੀ ਕਿਸੇ ਨੂੰ,
ਮਾਰੇਂਗੀ ਕਿਉਂ ਪਹਿਲਾਂ
ਨਾ ਨਾ, ਕਿਉਂ ਮਾਰਨਾ ਕਿਸੇ ਨੂੰ, ਉਹ ਵੀ ਕਿਸੇ ਮਾਂ ਦਾ ਪੁੱਤ ਹੈ ਨਾ।
ਬਗਾਨੇ ਪੁੱਤ ਨੂੰ। ਨਹੀਂ, ਨਸ਼ੀਲੀਆਂ ਅੱਖਾਂ ਨਾਲ।
ਹਾਂ, ਮਾਰਨਾ ਤਾਂ ਬੱਬਲ ਮਰੇ ਫਾਲਤੂ ਦੀ ਜੱਬਲ।
ਕਿਉਂ ਮੈਂ ਕਿ ਮਰਾਂ? ਮਰਨ ਵਾਲੇ ਦੁਸ਼ਮਣ।
ਰਹਿਣ ਦੇ ਬੱਬਲ, ਕੇਲਾ ਖਾ ਲਿਆ ਜਿੰਨਾ ਬਹੁਤ ਹੈ। ਇੱਕ ਘੰਟਾ ਹੋ ਗਿਆ ਕੇਲਾ ਖਾਂਦੀ ਨੂੰ।
ਮੈਂ ਭਾਈ ਸਿਹਤ ਬਣਾਉਣ ਤੇ ਲੱਗੀ ਹੋਈ ਹਾਂ।
ਇੱਕ ਘੰਟਾ ਹੋ ਗਿਆ, ਇੱਕ ਕੇਲਾ ਨਹੀਂ ਖਾਂਦਾ।
ਮੈਂ ਬਣਾ ਰਹੀ ਹਾਂ ਸਿਹਤ।
ਨਹੀਂ, ਇਹ ਕਿਹੜੀ ਸਿਹਤ ਹੈ? ਬਿਸਕੁਟ ਦੇ ਨਾਲ, ਨਮਕੀਨ ਬਿਸਕੁਟ ਦੇ ਨਾਲ ਕੇਲਾ
ਬੜਾ ਟੇਸਟੀ ਲੱਗਦਾ।
ਹੈ।
ਟੇਸਟੀ ਲੱਗਦਾ ਹੈ।
ਨਹੀਂ, show me your cookie. Crack Jack, crack Jack ਹੁੰਦਾ ਕਿਹੜਾ ਹੁੰਦਾ ਉਹ?
ਕਰੈਕ ਜੈਕ ਖਾਓ, ਮਸਤ ਹੋ ਜਾਓ।
ਮੈਡਮ, ਕੇਲਾ ਖਤਮ ਕਰ ਲਓ, ਮੱਖੀਆਂ ਆ ਜਾਣੀਆਂ ਨੇ।
ਐਕਚੁਅਲੀ ਮੈਂ ਇੱਕ ਬਾਈਟ ਇੱਧਰੋਂ ਲੈਣੀ ਆ, ਇੱਕ ਇੱਧਰੋਂ ਲੈਣੀ ਆ।
ਮੈਂ ਹੁਣ ਬੋਲ ਨਹੀਂ ਸਕਦੀ, ਕੈਮਰਾ ਚੱਲ ਰਿਹਾ।
ਬਸ ਬੰਦ ਕਰ ਦੇ।
ਨਾ ਬੋਲੋ ਹੋਰ ਮਾਰੋ ਭਕਾਈ।
ਓ ਯਾਰ, ਮੈਨੂੰ ਖਾ ਲੈਣ ਦੋ।
ਖਾ ਲਾ।
ਇੱਕ ਘੰਟੇ ਬਾਅਦ।
ਹਾਂ, there was a ਮੱਕੀ ਮੱਕੀ is talking ਤੇ I will should ਤੇ ਉੱਥੇ ਪਹੁੰਚ ਗਿਆ।
ਨਹੀਂ ਚੜੀ ਜਾਂਦਾ ਰੇਤਾ ਦਾ ਖਰਵਾ ਰਿਹਾ, ਮੌਸਮ ਕਰਕੇ ਉਹ ਹੋ ਜਾਂਦਾ।
ਹੈ ਡਾਇਨਾਸੌਰ ਜਦੋਂ ਆਇਆ ਸੀ ਤੁਹਾਡੇ ਪਿੰਡ, ਕੀ ਕਰ ਗਿਆ ਸੀਗਾ?
ਫਿਰ ਕੀ ਹੋਇਆ?
ਉਹ ਮੈਂ ਮੇਰੇ ਬਾਪੂ ਨੇ ਭਾਈ ਉਦੋਂ ਮੈਸਾਂ ਚਰਨ ਭੇਜਤਾ,
ਕੀ?
ਹੂੰ।
ਮੈਸਾਂ ਚਰਨ ਭੇਜਿਆ ਸੀ ਮੇਰੇ ਬਾਪੂ ਨੇ।
ਅੱਛਾ।
ਨਿਆਣਾ ਹੁੰਦਾ ਸੀ ਮੈਂ, ਅੱਲੜ ਮੱਤ ਤੀ ਉਦੋਂ। ਟਿੱਬੇ ਤੇ ਲੈ ਗਿਆ ਮੈਸਾਂ, ਮੈਂ ਡਾਇਨਾਸੌਰ ਆ ਉਤਰਿਆ ਟਿੱਬੇ ਤੇ ਦੁਪਹਿਰ ਦਾ ਟਾਈਮ।
ਅੱਛਾ।
ਹੂੰ।
ਸਾਡੀ ਝੋਟੀ ਸੂਈ ਤੀ, ਪਹਿਲੇ ਸੂਏ ਲੈ ਗਿਆ ਚੱਕ ਕੇ ਫਿਰ।
ਅੱਛਾ।
ਕਟਰੂ ਲੈ ਗਿਆ।
ਉਹ ਬਥੇਰਾ ਮੈਂ ਚਿੰਗ ਚੰਗਾੜਾ ਪਾਇਆ, ਰੂਹਾ ਵੀ ਬਣਦੀ, ਕਿਹੜਾ ਸੁਣਦਾ ਉੱਥੇ।
ਹੂੰ।
ਇਹੋ ਜੀ ਤਾਂ
ਉਹ ਚੜੀ ਬਹੁਤ ਮੁਸ਼ਕਲ ਹੋ ਤਾਂ ਹਨਾ ਦੁਬਾਰਾ।
ਹੋਰ ਬਈ ਉਹਦਾ ਅੱਖ ਝਮਕਦੀ ਲੰਘ ਗਿਆ ਤਾਂ ਮੈਂ ਬਸ ਚਿੰਗ ਚੰਗਾੜਾ ਪੈਂਦੀ ਰਹਿ ਗਿਆ ਮੇਰਾ ਤਾਂ।
ਅੱਛਾ,
ਦੂਜੇ ਉਹ ਲੰਗਰ ਡਰ ਕੇ ਭੱਜ ਗਏ ਵੀ ਇਹ ਕੀ ਹੋ ਗਿਆ, ਵੀ ਕੀ ਆ ਉਤਰਿਆ ਇੱਥੇ। ਚਲੋ ਮਹਾ ਜੋ ਪ੍ਰਮਾਤਮਾ ਨੇ ਭਾਈ
ਉਹ ਕਿਵੇਂ ਬਾਈ, ਇਹ ਤਾਂ ਮੈਨੂੰ ਲੱਗਦਾ ਬਾਹਰਲੇ ਦੇਸ਼ ਦਾ ਨਹੀਂ ਸੀਗਾ ਜਾਨਵਰ, ਇੱਥੇ ਕਿਵੇਂ?
ਆਇਆ ਤਾਂ ਇੱਧਰੋਂ ਦੀ ਉਹ ਬਾਹਰੋਂ ਆ, ਬੇੜਾ ਤਾਂ ਸਾਡੇ ਪਿੰਡ ਚੋਂ ਹੀ ਬੈਠਿਆ ਕਿਸੇ ਦਾ, ਜਿਹਨੇ ਭੇਜਿਆ ਉਹ ਪਤਾ ਵੀ ਉਹਨੂੰ।
ਕਿਸੇ ਨੇ ਬਾਹਰੋਂ ਮੈਨੂੰ ਲੱਗਦਾ ਸਪਲਾਈ ਕਰਾਇਆ ਤੁਹਾਡੇ ਵਾਸਤੇ।
ਬਾਹਰੋਂ ਉੱਥੇ ਕੋਈ ਮੀਟ ਦੀ ਫਾੜੀ ਫੂੜੀ ਸਿੱਟਤੀ, ਉਹਦੀ ਮੁਸਕ ਤੇ ਆ ਉਤਰਿਆ ਟਿੱਬੇ ਤੇ।
ਕਾਹਦੀ?
ਹੂੰ।
ਮੀਟ ਦੀ ਫਾੜੀ ਫੂੜੀ ਸਿੱਟਤੀ ਕਿਸੇ ਨੇ, ਉਹ ਤਾਂ ਉਹਦੀ ਮੁਸਕ ਨਾਲ ਹੀ ਆ ਉਤਰਿਆ ਉੱਥੇ, ਨਹੀਂ ਤਾਂ ਸਿੱਧਾ ਜਾਂਦਾ ਸੀ ਉਹ।
ਹਾਂ।
ਚਲੋ
ਸੱਗੂ ਦੇ ਢਾਬੇ ਦਾ ਚਿਕਨ ਹੋਣਾ, ਤਾਂ ਹੀ ਖੁਸ਼ਬੂ ਆ ਗਈ ਉਹਨੂੰ।
ਉਹਨੂੰ ਤਾਂ ਕੁਛ ਲਾ ਲਓ, ਅੱਗੇ ਕਿਹੜੇ ਹੁੰਦੇ ਸੀ ਕਿਚਨ।
ਆ ਕੀ?
ਹੁਣ ਤੁਹਾਨੂੰ ਦਿਖਾਉਂਦੇ ਆ ਜ਼ਬਰਦਸਤ ਲੜਾਈ। ਹੁਣ ਸਾਡੀ ਹੋਣ ਜਾ ਰਹੀ ਹੈ ਲੜਾਈ, ਤੁਸੀਂ ਦੇਖੋ, ਦਿਲ ਥਾਮ ਕੇ ਵੇਖਿਓ। ਗੁੱਥਮ ਗੁੱਥੀ।
ਬਾਈ, ਅਸੀਂ ਫਿਲਮ ਕਰ ਰਹੇ ਹਾਂ, ਤੂੰ ਸਾਡੇ ਘਰੇ ਕਰ ਲਓ।
ਬਈ ਅਸੀਂ ਵੀ ਫਿਲਮ ਕਰ ਰਹੇ ਹਾਂ।
ਚਲੋ ਬਾਈ।
ਹਰਮਨ, 0.5 ਲਾ ਲਾ।
ਫਿਲਮ ਚ ਆ।
0.5 ਲਾ ਲਾ।
ਮੈਂ ਮੇਨ ਹੀਰੋਇਨ ਆ ਫਿਲਮ ਦੀ।
ਤੂੰ ਲੈ ਕੇ ਕਹਿੰਦਾ ਮੈਂ ਇਧਰੋਂ ਭਾਂਡਾ, ਮੈਂ ਇਧਰੋਂ ਭਾਂਡਾ ਪੂਰੇ ਲਾ।
ਕੀ ਹੈ ਵੇ?
ਅੱਛਾ, ਉਰੇ ਐ।
ਆ ਸਾਡਾ ਬੰਤ ਭਾਈ ਬਾਲਾ ਹੀ ਸਾਊ ਹੈ।
ਬੰਤ ਪ੍ਰਧਾਨ।
ਬਾਲਾ ਸਾਊ।
ਕਾਲੀ ਦੁਨੀਆ ਦਾ।
ਹੈ ਕੰਜਰ ਹੈ, ਇਹਨੂੰ ਵਾੜਤਾ ਅੰਦਰ।
ਚੱਲ ਛੱਡ, ਇਹ ਜਦੋਂ ਮੁੱਕਾਂ ਨੂੰ ਲੱਗਦੀ ਆ, ਜਾ ਤੂੰ ਆਪਣਾ ਕੰਮ ਕਰ।
ਸਾਡਾ ਚੰਗਾ ਭਲਾ ਘਰ ਵਸ ਗਿਆ ਸੀ, ਇੱਧਰ ਵੀ ਤੇ ਉੱਧਰ ਵੀ। ਤੂੰ ਮੇਰੇ ਮੂੰਹ ਤੇ ਲਾ ਲਾ ਕੈਮਰਾ, ਸਿਰ ਤੇ ਰੱਖ ਲਾ।
ਓ ਹੈਲੋ।
ਓਕੇ ਜੀ।
ਮੈਂ ਕਿਉਂ ਮਾਂਜਿਆ? ਤੂੰ ਮਾਂਜ। ਤੇਰੀ ਮੈਂ ਝੂਠ ਮਾਂਜਣ ਨੂੰ ਥੋੜ੍ਹਾ ਨਾ ਰੱਖੀ ਹੋਈ ਆ। ਮੈਂ ਕੀ ਨੌਕਰ ਲੱਗੀ ਆ? ਸਾਰਾ ਟੱਬਰ ਕੰਜਰ ਦੁੱਧ ਪੀਂਦਾ। ਓਏ ਮੈਂ ਨਹੀਂ ਰੋਟੀ ਬਣਾਉਂਦੀ ਗੀ, ਮੈਂ ਵੀ ਤਾਂ ਚੁੱਲ੍ਹੇ ਤੇ ਬੈਠ ਕੇ ਬਣਾਉਣੀ ਆ ਰੋਟੀ। ਤੇ ਚਲੋ ਦੋ ਭਾਂਡੇ ਕਰ ਹੀ ਦਿੱਤੇ ਤਾਂ ਕੀ ਹੋ ਗਿਆ? ਆ ਤਾਂ ਤੈਨੂੰ ਮਾਰਦੀ ਨਾ ਕੁੱਤੀ ਤੇ ਮੈਂ ਸਾਡਾ ਘਰ ਯਾਰ ਕੁੱਤੀ ਲਾਦੀ ਬਾਤ ਲਾਦੀ ਮੇਰੇ ਬੰਦੇ ਨੂੰ ਵੀ ਮਗਰ ਲਾਈ ਫਿਰਦੀ ਆ।
ਓ ਸ਼ਰਮ ਕਰ ਮਾੜੀ ਮੋਟੀ, ਸ਼ਰਮ ਸ਼ਰਮ ਕਰ। ਤੈਨੂੰ ਕੀ ਮੈਂ ਤੁਹਾਡਾ ਰੌਲਾ ਮੁਕਾਉਣਾ ਵੀ ਨਾ ਲੜੋ, ਨਾ ਲੜੋ, ਜਲੂਸ ਨਿਕਲ।
ਮੈਂ ਕਿਹਾ ਸੀ ਉਹਨੂੰ ਸੋਚ ਲਓ।
ਉਹ ਤੁਸੀਂ ਦੋ ਜੀਓ ਕੱਟ ਲਓ, ਦੋ ਤੀਵੀਓ ਕੱਟ ਲਓ, ਕੱਟ ਲਓ।
ਬੰਦੀ ਆ।
ਬਾਤ ਰਹਿਣ ਦੋ ਬੰਦੇ ਨੂੰ, ਬਾਤ ਰਹਿਣ ਦੋ।
ਨਾਲੇ ਕੰਮ ਕਰਾਈ ਜਾਂਦੇ ਆ, ਨਾਲੇ ਛਿੱਤਰ ਮਾਰੀ ਜਾਂਦੇ ਵਿਚਾਰੇ ਦੇ।
ਕੋਈ ਛਿੱਤਰ ਨਹੀਂ ਮਾਰਦਾ ਭਾਈ ਕੋਈ। ਆ ਤੂੰ ਗੱਲ ਝੂਠ ਬੋਲਦੀ ਹੈ, ਕੋਈ ਛਿੱਤਰ ਨਹੀਂ ਮਾਰਦਾ।
ਲੈ ਹੋਰ ਸੁਣ ਲਓ, ਸਾਫ ਗੱਲਾਂ ਬੋਲਦੀਆਂ ਹੈ।
ਜੋ ਮਰਜ਼ੀ ਬੋਲੀ ਵੇ।
ਤੂੰ ਕਿਹੜਾ ਕਰਦੇ ਆ?
ਮੈਂ ਕੋਈ ਛਿੱਤਰ।
ਘੜਾ ਲੈ ਕੇ ਚੱਲੇ ਆ ਠੰਡੇ ਪਾਣੀ ਵਾਸਤੇ। ਦੋਸਤੋ, ਜੇ ਤੁਹਾਨੂੰ ਘੜਾ ਦੇਖਣਾ ਨਾ ਕੱਚਾ ਹੈ ਕਿ ਪੱਕਾ ਹੈ, ਆ ਦੇਖੋ, ਐ ਨੂੰ ਟਣਕਾ ਕੇ ਪਤਾ ਲੱਗ ਜਾਂਦਾ ਹੈ। ਠੀਕ ਆ, ਜਿਹੜੇ ਦੀ ਘੈਂਟ ਆਵਾਜ਼ ਹੋਏਗੀ ਉਹ ਲੈ ਲਓ ਬਸ, ਉਹ ਪੱਕਾ ਹੁੰਦਾ। ਤੇ ਤੁਸੀਂ ਵੀ ਜ਼ਰੂਰ ਘੜੇ ਖਰੀਦ ਲਓ, ਗਰਮੀ ਆ ਗਈ ਹੁਣ। ਬਾਏ।
45,000 ਰੁਪਏ ਕਿਹੜਾ ਵਿਆਜ ਦਾ ਹੋ ਗਿਆ ਭਾਈ।
ਠੀਕ ਹੈ ਬਾਈ।
ਹਾਂ, ਤੁਹਾਡਾ ਸਾਰਾ ਕੱਟ ਕਟਈਆ ਕਰਕੇ ਹੁਣ ਖਾਤਾ ਨੰਬਰ ਭਾਈ ਉਹ ਤਾਂ ਚਲੋ ਮਾਲਕ ਦੇ ਹੱਥ ਹੈ ਕਿਹੜੀ ਬਣੀ ਆ, ਉਹਨੂੰ ਕੋਈ ਜੇਲ੍ਹ ਦਾ ਬਣ ਗਿਆ ਕਿਹੜਾ ਹੀਲਾ। ਹੁਣ ਛੋਟੇ ਭਾਈ ਦੇ ਭਾਈ ਖਾਤੇ ਪਵਾਏ ਨੇ ਪੈਸੇ ਇਹ ਪਾਣੀ ਫਸਲ ਦੇ ਅਮਰੂ ਦੇ ਆਪਣੇ।
ਠੀਕ ਹੈ, ਠੀਕ ਹੈ। ਅੱਛਾ ਠੀਕ ਹੈ ਬਾਈ।
ਠੀਕ ਹੈ ਜੀ।
ਹਾਂ, ਉਹ 4 ਲੱਖ ਰੁਪਇਆ ਭਾਈ ਇਹਦੇ ਖਾਤੇ ਪਾਇਆ ਹੋਇਆ। ਉਹ ਕੱਟ ਕਟਾ ਕੇ 1,45,000 ਰੁਪਇਆ ਭਾਈ ਟੁੱਟ ਤੋਂ ਤੁਹਾਡੇ ਕੰਨੀ ਆ।
ਫਿਰ ਬਾਈ ਹੁਣ ਤਾਂ ਸਾਡੇ ਕੋਲ ਪੈਸੇ ਹੈ ਨਹੀਂਗੇ।
ਉਹ ਕੋਈ ਨਾ ਭਾਈ, ਆਪਣਾ ਪੁਰਾਣਾ ਵਿਹਾਰ ਤੁਹਾਡੇ ਨਾਲ ਚੱਲਦਾ ਹੈ, ਹੈਂ ਆਪਾਂ ਕਿਹੜਾ ਤੁਹਾਡੇ ਨਾਲ ਪੂਰੇ ਕਰਾ ਰਹੇ ਹਾਂ। ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਦਰ ਫੇਰ ਵੀ ਖੁੱਲੇ ਨੇ ਭਾਈ।
ਨਾ ਜੀ, ਆਪਾਂ ਹਿਸਾਬ ਤਾਂ ਕਰਾਂਗੇ ਇਹਨਾਂ ਦਾ, ਅਮਨ ਕਰਾਂਗੇ ਹਿਸਾਬ ਇਹਨਾਂ ਦਾ।
ਉਹ ਤਾਂ ਬਈ ਠੀਕ ਹੈ, ਹਿਸਾਬ ਤਾਂ ਬਈ ਕਰਨਾ ਪਊਗਾ।
ਹਿਸਾਬ ਦਾ ਕਿਹੜਾ ਤੁਹਾਨੂੰ ਮੈਂ ਸਾਰਾ ਟੋਟਲ ਦੱਸਤਾ ਭਾਈ।
ਉਸ
ਅਮਰੂ ਨੂੰ ਬੁਲਾ ਲਓ ਭਾਈ, ਇਹਨੂੰ ਪਤਾ ਹੋਊਗਾ।
ਆਹ ਖੜੀ ਹੈ, ਦੇਖ ਲੈ ਮੁੱਕੋ ਹੁਣ। ਇੱਧਰ ਦੀ ਆ ਜਾ, ਇੱਧਰ ਦੀ ਆ ਕੇ ਸੁਣ ਲਾ।
ਥੋੜੇ ਪੈਸੇ ਪੈਸੇ ਇਹ ਵੀ ਦੇਊਗੀ ਥੋੜੇ ਜਿਹੇ, ਆਪਾਂ ਦੇ ਕੇ ਭਰਾ ਨਿਬੇੜ ਦਿੰਦੇ ਆਪਾਂ।
ਲੈ ਹੁਣ ਜਦੋਂ ਅੱਧ ਦੀ ਮਾਲਕਣ ਹੈਗੀ, ਪੈਸੇ ਦਾ ਤਾਂ ਅੱਧ ਤਾਂ ਬਣਦਾ ਹੀ ਹੈ ਨਾ ਇਹਦਾ।
ਅੱਧ ਤਾਂ ਦੇਣੀ ਪਊ।
ਹਾਂ ਸੱਚ, ਇੱਕ ਗੱਲ ਹੋਰ, ਜੇ ਤੁਸੀਂ ਜ਼ਮੀਨ ਠੇਕੇ ਤੇ ਦੇਣੀ ਹੋਈ ਨਾ ਤਾਂ ਸਾਨੂੰ ਦੇ ਦਿਓ। ਪਹਿਲਾਂ ਵੀ ਤਾਂ ਅਮਰੂ 8 ਕਿੱਲੇ ਵਾਹੁੰਦਾ ਸੀ, ਹੁਣ ਫੇਰ ਕਰ ਲੂ।
ਦੁੱਧ
ਹਾਂ ਸੱਚ, ਇੱਕ ਗੱਲ ਹੋਰ, ਜੇ ਤੁਸੀਂ ਜ਼ਮੀਨ ਠੇਕੇ ਤੇ ਦੇਣੀ ਹੋਈ ਨਾ ਤਾਂ ਸਾਨੂੰ ਹੀ ਦੇ ਦਿਓ। ਪਹਿਲਾਂ ਵੀ ਤਾਂ ਅਮਰੂ 8 ਕਿੱਲੇ ਸਾਂਭਦਾ ਸੀ, ਹੁਣ ਵੀ ਸਾਂਭ ਲੂ। ਨਾਲੇ ਆਪ ਦਾ ਠੇਕਾ ਫੜ ਲਿਆ ਕਰੋ ਪਹਿਲਾਂ ਹੀ, ਦੁੱਧ ਵਰਗਾ, ਕਿਤੇ ਨਹੀਂ ਜਾਂਦੇ ਪੈਸੇ।
ਲੈ ਅੱਧ ਤਾਂ ਹੁਣ ਦੇਣਾ ਹੀ ਪਊਗਾ।
ਵੀਰੇ ਦੇਖ ਗੱਲ ਸੁਣ, ਅਸੀਂ ਕੋਈ ਨਹੀਂ ਆ ਦੁੱਧ ਦਿੰਦੇ ਹੈਗੇ।
ਸਰ ਚੌੜੀ ਹੋ ਕੇ ਵਿਆਹ ਤਾਂ ਕਰਾ ਲਿਆ ਤੈਂ, ਕਬੀਲਦਾਰੀ ਵੀ ਸਾਂਭ ਹੁਣ।
ਹਾਂ ਕਬੀਲਦਾਰੀ ਵੀ ਕੱਢਤੀ।
ਇਹ ਪੈਸੇ ਕਿਹੜਾ ਅਸੀਂ ਵਰਤੇ ਨੇ? ਆ ਤਾਂ ਇੰਦਰ ਨੇ ਆਪਣੀ ਅਯਾਸ਼ੀ ਵਾਸਤੇ ਲਿੱਤੇ ਆ।
ਜ਼ਮੀਨ ਤਾਂ ਤੁਹਾਡੇ ਨਾਲ ਵੀ ਅੱਧੋ ਅੱਧ ਹੈਗੀ।
ਚਾਹੇ ਜ਼ਮੀਨ ਹੈਗੀ ਆ, ਹੁਣ ਜਿਹੜਾ 4 ਲੱਖ ਆਇਆ ਉਸ ਚੋਂ 2 ਲੱਖ ਅਸੀਂ ਰੱਖ ਲਾਂਗੇ, 2 ਲੱਖ ਤੁਸੀਂ ਲੈ ਲਿਓ।
ਦੇਖ ਭਾਈ, ਪਹਿਲਾਂ ਸਾਂਝੀ ਕਬੀਲਦਾਰੀ ਸੀ, ਹੁਣ ਅੱਧੋ ਅੱਧ ਤਾਂ ਦੇਖ ਨਿਪਟਣਾ ਪਊਗਾ ਤੈਨੂੰ। ਆਹ ਗੱਲ ਨਾ ਤੂੰ ਕਰ ਹੁਣ।
ਕਿਉਂ ਅਸੀਂ ਕਿਉਂ ਪੈਸੇ ਦਈਏ? ਮੈਂ ਤਾਂ ਨਾ ਰੁਪਈਆ ਅੱਜ ਦੇਵਾਂ ਨਾ ਦੇਵਾਂ ਕੱਲ। ਨਾ ਕੱਪੜੇ ਤਾਂ ਇਹਨੂੰ ਤੁਸੀਂ ਪੁਰਾਣੇ ਦਿੰਦੇ ਰਹੇ ਨੇ, ਆਪਣੇ ਵਰਤੇ ਹੋਏ ਕੱਪੜੇ ਦਿੰਦਾ ਇਹਨੂੰ।
ਉਹ ਭਾਈ ਸੁਣ,
ਕੀ ਲੈ ਕੇ ਦਿੱਤਾ ਇਹਨੂੰ? 5 ਲੱਖ ਆਪ ਖਾਦਾ ਉਹਨੇ।
ਹਿਸਾਬ ਤਾਂ ਕਰਨੀ ਪਊਗਾ ਫਿਰ ਹੁਣ।
ਉਹਨੇ ਕਾਹਦੇ ਚ ਖਾ ਲਿਆ?
ਵੀਰੇ ਗੁੱਸਾ ਕਰ ਗਿੱਲਾ ਕਰ, ਅਸੀਂ ਤਾਂ ਰੁਪਈਆ ਨਹੀਂ ਦਿੰਦੇ।
ਉਹ ਭਾਈ ਲੜਨ ਦੀ ਤੁਹਾਨੂੰ ਲੋੜ ਨਹੀਂ, ਲੜਨ ਦੀ ਲੋੜ ਨਹੀਂ।
ਦੇਖ ਲੈ ਕਿਵੇਂ ਬੋਲਦੀ ਹੈਗੀ
ਠੰਡੇ ਦਿਮਾਗ ਨਾਲ ਸੋਚ ਕੇ ਆਪਾਂ ਫਿਰ ਵੀ ਬੈਠੇ ਆਂ ਤੁਹਾਡੇ ਵਾਸਤੇ, ਕੋਈ ਗੱਲ ਨਹੀਂ ਭਾਈ, ਕਿਹੜਾ ਲੈਣ ਦੇਣ ਵਾਸਤੇ ਅਸੀਂ ਫਿਰ ਵੀ ਬੈਠੇ ਆਂ।
ਬਾਈ।
ਆਪਣਾ ਪੁਰਾਣਾ ਵਿਹਾਰ ਚੱਲਦਾ ਹੈ ਮੰਨ ਲਓ ਤੁਹਾਡੇ ਨਾਲ, ਘਰ ਬਣਿਆ ਹੋਇਆ ਤਾਂ ਹੀ ਤੁਹਾਡੇ ਨਾਲ ਚੱਲਦਾ।
ਉਹ ਤਾਂ ਠੀਕ ਹੈ ਬਾਈ, ਫਿਰ
ਚਲੋ ਪਹਿਲਾਂ ਕੋਈ ਵਕਤ ਪੈ ਗਿਆ, ਇੰਦਰ ਦੇ ਪੈਸੇ ਲੱਗੇ ਨੇ ਭਾਈ, ਉਹ ਆਪ ਚ ਬਹਿ ਕੇ ਤੁਸੀਂ ਦੋ ਭਾਈ ਹਿਸਾਬ ਕਰ ਲਓ,
ਉਹ ਤਾਂ ਬਾਈ ਤੁਹਾਡੀ ਗੱਲ ਠੀਕ ਹੈ, ਪਰ ਅੱਧ ਦਾ ਫਰਜ਼ ਤਾਂ ਬਣਦਾ ਨਾ ਦੇਣ ਦਾ। ਹੁਣ ਅੱਧ ਦੀ ਮਾਲਕਣ ਹੈਗੀ ਇਹ।
ਠੰਡੇ ਮੱਤੇ ਨਾਲ ਗੱਲ ਕਰ ਲਓ ਭਾਈ, ਲੜਨ ਦੀ ਲੋੜ ਨਹੀਂ।
ਬਾਈ ਜੀ ਦੇਖੋ, ਜੋ ਹਿਸਾਬ ਬਣਦਾ 4 ਲੱਖ ਇਸ ਵਾਰੀ ਆਇਆ, ਤੁਸੀਂ ਅਮਰੂ ਦੇ ਖਾਤੇ 'ਚ ਭੇਜਿਆ, 2 ਲੱਖ ਹੈ, ਜਦੋਂ ਮਰਜ਼ੀ ਚਾਹੇ ਸਾਡੇ ਤੋਂ ਲੈ ਲੈਣ।
ਉਹ ਭਾਈ ਉਹ ਵਕਤ ਦੀ ਲੋੜ ਤੇ ਪਿਆ ਤਾਂ ਹੀ ਅਮਰੂ ਦੇ ਖਾਤੇ ਪਾਇਆ ਆਪਾਂ ਨੇ। ਹੁਣ ਉਹ ਤਾਂ ਜੇਲ੍ਹ 'ਚ ਬੈਠਾ ਭਾਈ, ਉਹਦੇ ਖਾਤੇ ਕਿਵੇਂ ਪੈਣਗੇ?
ਬਾਕੀ ਵੀਰੇ ਵੀਰੇ
ਆਪਾਂ ਨੇ ਅਮਰੂ ਦੇ ਖਾਤੇ ਤਾਂ ਹੀ ਪਾਇਆ ਭਾਈ, ਥੋੜੀ ਕਬੀਲਦਾਰ ਹੁਣ ਅਮਰੂ ਅੱਗੇ। ਸਾਰਾ ਤੁਹਾਨੂੰ ਟੋਟਲ ਸਮਝਾਤਾ ਭਾਈ।
ਦੇਖ ਬਾਈ,
4 ਲੱਖ ਦੀ ਥੋੜੀ ਫਸਲ ਹੋ ਗਈ, 5 ਲੱਖ ਰੁਪਇਆ ਪਹਿਲਾਂ ਭਾਈ ਆਪਣਾ ਇੰਦਰ ਨੇ ਫੜਿਆ,
ਬਾਈ ਜੀ, ਤੁਸੀਂ ਵੀ ਸਿਆਣੇ ਆ, ਵੀਰੇ ਤੂੰ ਵੀ ਸਿਆਣਾ ਹੈ। 5 ਲੱਖ ਕਿੱਥੇ ਲਾਇਆ? ਆ ਘਰ ਦਾ ਹਾਲ ਦੇਖਿਓ ਕੀ ਆ, ਕਿੱਥੇ ਲਾਇਆ ਉਹਨੇ 5 ਲੱਖ?
ਹੋਰ ਵੀ ਘਰ ਦੇ ਮੁੱਕੋ ਖਰਚੇ ਬਥੇਰੇ ਹੁੰਦੇ ਨੇ, ਕੱਲਾ ਐ ਨੀ ਵੀ ਆਪਾਂ ਘਰ ਤੇ ਹੀ ਲਾ ਦਈਏ, ਬਥੇਰੀਆਂ ਕਬੀਲਦਾਰੀਆਂ ਹੁੰਦੀਆਂ ਨੇ।
ਭੈਣੇ, ਜੇ 4 ਲੱਖ ਦੀ ਕਣਕ ਹੋਈ ਆ ਨਾ, 4 ਲੱਖ ਦੀ ਜੀਰੀ ਵੀ ਹੁੰਦੀ ਹੋਣੀ ਆ। 8 ਲੱਖ ਥੋੜਾ ਨਹੀਂ ਹੈਗਾ ਕਬੀਲਦਾਰੀ ਚਲਾਉਣ ਲਈ। ਫੇਰ 5 ਲੱਖ ਦੀ ਲੋੜ ਕਿੱਥੇ ਪੈ ਗਈ?
ਨਹੀਂ ਤੂੰ ਤਾਂ ਕੱਲ ਆਈ ਹੈਗੀ, ਤੂੰ ਤਾਂ ਕੱਲ ਦਾ ਹਿਸਾਬ ਗਿਣਨ ਲੱਗ ਗਈ ਆ, ਜਿਹੜੇ ਪਹਿਲਾਂ ਸਾਡੇ ਖਰਚੇ ਹੋਏ ਨੇ ਕਬੀਲਦਾਰੀਆਂ 'ਚ।
5 ਲੱਖ ਦੀ ਜਾਂ ਤਾਂ ਆਪ ਦਾਰੂ ਪੀਂਦਾ ਹੋਣਾ ਜਾਂ ਇਹਨੂੰ ਨਸ਼ਾ ਖਵਾਉਂਦਾ ਹੋਣਾ, ਹੋਰ ਕੀ ਕਰਦਾ ਹੋਣਾ?
ਅੱਛਾ, ਹੋਰ ਘਰੇ ਕੋਈ ਬਿਮਾਰੀ ਠਮਾਰੀ ਨਹੀਂ ਡਿੱਗਦੀ ਹੈਗੀ।
ਕੀ ਹੋਇਆ? ਮੈਨੂੰ ਤਾਂ ਕੁਛ ਨਹੀਂ ਦਿਖਦਾ।
100 ਵਾਰੀ ਬੰਦਾ ਬਿਮਾਰ ਠਮਾਰ ਹੋ ਜਾਂਦਾ,
ਅਮਨ, ਚੁੱਪ ਕਰ ਤੂੰ ਹੁਣ।
ਝੋਟੇ ਵਾਂਗੂ ਤਾਂ ਭੱਜਿਆ ਫਿਰਦਾ, ਕੀ ਹੋਇਆ ਉਹਨੂੰ?
ਡਾਕਟਰਾਂ ਦਾ ਵੀ ਖਰਚਾ ਹੋ ਜਾਂਦਾ, ਹੋਰ ਵੀ ਘਰ ਦੀਆਂ 100 ਕਬੀਲਦਾਰੀਆਂ ਹੁੰਦੀਆਂ ਨੇ, ਖੇਤੀ ਦੇ ਫਸਲਬਾੜੀ ਦਾ 100 ਹੁੰਦਾ ਹੈਗਾ, ਤੇਲ ਪਾਣੀ ਦਾ।
ਜੋ ਮਰਜੀ ਆ ਭੈਣੇ, ਅਸੀਂ ਰੁਪਈਆ ਨਹੀਂ ਦਿੰਦੇ।
ਚੱਲ ਅਮਨ, ਚੁੱਪ ਕਰ, ਕਿਉਂ ਲੜੀਆਂ ਨੇ ਤੁਸੀਂ?
ਤੁਸੀਂ ਠੰਡੇ ਮਤੇ ਨਾਲ ਸੋਚ ਕੇ ਇਹਦਾ ਹਿਸਾਬ ਪੱਕਾ ਕਰੋ।
ਬਾਕੀ ਰਹੀ ਗੱਲ 2 ਲੱਖ ਦੀ, ਆਪਦਾ ਲੈ ਲਓ ਜਦੋਂ ਲੈਣਾ।
ਕੋਈ ਨਹੀਂ ਜੀ।
ਤੁਸੀਂ ਵਿੱਚ ਵਿਚਾਲੇ ਕੋਈ ਗੱਲ ਨਹੀਂ, ਕੋਈ ਵਕਤ ਪਿਆ ਹੋਇਆ ਇਹਨਾਂ ਤੇ, ਤੁਸੀਂ ਬੈਠੇ ਹੋ ਹਿਸਾਬ ਕਰਾ ਕੇ ਤੇਰੀ ਭੈਣ ਨਾਲ ਭਾਈ ਆਪਦਾ ਸਾਰਾ ਨਿਬੇੜਾ ਕਰਕੇ ਆ ਜਾਓ।
ਕੋਈ ਨਹੀਂ, ਤੁਹਾਡਾ ਨਿਬੇੜਾ ਤਾਂ ਕਰਾਂਗੇ ਜੀ।
ਹਾਂ ਲੈ, ਮੈਂ ਵੀ ਲੇਟ ਹੋ ਗਿਆ, ਮੈਂ ਵੀ ਸੇਲਰ 'ਚ ਜਾਣਾ, ਪੂਰੇ ਟਾਈਮ ਲੱਗ ਗਿਆ ਕਿਹੜਾ ਤੁਹਾਡੇ।
ਕੋਈ ਗੱਲ ਨਹੀਂ।
ਚੱਲ ਭਾਈ ਤੁਹਾਡਾ ਹਿਸਾਬ ਨੱਕੀ ਕਰਾਂਗੇ।
ਧੰਨਵਾਦ ਤੁਹਾਡਾ, ਆ ਗਏ ਤੁਸੀਂ।
ਕੱਲੀ ਕੱਲੀ ਐਂਟਰੀ ਆਪਣੀ ਮੁਨਸੀ ਦੀ ਚਾੜੀ ਪਈ ਹੈ, ਕੋਈ ਗੱਲ ਨਹੀਂ, ਕਦੋਂ ਮਰਜ਼ੀ ਹਿਸਾਬ ਲੈ ਲਿਓ ਭਾਈ।
ਆ ਗਏ। ਠੀਕ ਹੈ।
ਕੋਈ ਨਾ ਵੀ ਚਾਹ ਬਣਾ ਦਿੰਦੇ ਥੋੜੀ ਜਿਹੀ।
ਨਾ ਨਾ, ਬਸ ਜੀ ਬਸ। ਚੰਗਾ ਭਾਈ ਅਮਰ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਿਸਾਬ ਤਾਂ ਆਪਾਂ ਨਿਬੇੜ ਦਾਂਗੇ ਐਤਕੀ।
ਹਿਸਾਬ ਤਾਂ ਨਿਬੇੜਨਾ ਪਊ ਫਿਰ, ਮੁੱਕੋ ਤਾਂ ਉਹੀ ਗੱਲਾਂ ਕਰਦੀ ਹੈ ਨਾ ਫਿਰ। ਦੇਖ ਮੁੱਕੋ, ਮੇਰੀ ਗੱਲ ਸੁਣ ਲੈ ਭਾਈ, ਅੱਧ ਤਾਂ ਤੈਨੂੰ ਦੇਣਾ ਪਊਗਾ।
ਮੈਂ ਤਾਂ ਰੁਪਈਆ ਨਹੀਂ ਦਿੰਦੀ।
ਕੀ ਗੱਲ, ਕਿਵੇਂ ਨਹੀਂ ਦਿੰਦੀ ਹੈਗੀ? ਅੱਧ ਦੀ ਮਾਲਕਣ ਤਾਂ ਤੂੰ ਕਹਾਉਣ ਲੱਗੀ, ਵਿਆਹ ਤਾਂ ਤੂੰ ਚੌੜੀ ਹੋਈ ਨੇ ਕਰਵਾ ਲਿਆ, ਹੁਣ ਖਰਚਾ ਵੀ ਨਿਪਟਣਾ ਪਊਗਾ ਅੱਧਾ।
ਫੇਰ ਕਿਹੜਾ ਅਸੀਂ 5 ਲੱਖ ਖਾਇਆ ਸੀ? ਕਾਹਦੇ ਦੀਏ ਪੈਸੇ? ਕੀ ਖਾਇਆ ਇਹਨੇ? ਦੱਸ ਅਮਰੂ, ਕੀ ਖਾਧਾ ਤੂੰ 5 ਲੱਖ ਦਾ?
ਅਮਨ, ਚੁੱਪ ਕਰ, ਕੁਛ ਨਹੀਂ।
ਇਹਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ 5 ਲੱਖ ਲੈ ਗਿਆ।
ਮੈਂ ਤਾਂ ਵੀਰੇ ਚੁੱਪ ਹੀ ਆ, ਮੈਂ ਤਾਂ ਉਦੋਂ ਦੀ ਚੁੱਪ ਆ, ਆਹੀ ਸਿਰੇ ਸਿਰ ਚੜੀ ਜਾਂਦੀ ਆ, ਸਾਰੇ ਘਰ ਦੀ ਬਰਬਾਦੀ ਲਿਆਤੀ ਬੈਰ ਨੇ ਤੂੰ ਸਾਰੇ ਘਰ ਦੀ।
ਇਹਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ 5 ਲੱਖ ਲਿੱਤਾ ਉਹਨੇ।
ਹਾਂ,
ਹਲੇ ਪਤਾ ਨਹੀਂ ਕਿਸ ਕਿਸ ਤੋਂ ਲਈ ਬੈਠਾ ਹੋਣਾ।
ਚੰਗਾ ਭੈਣੇ, ਤੁਰ ਜਾ ਜਾ, ਕੋਈ ਨਾ ਅਸੀਂ ਆਪੇ ਨਿਪਟ ਲਾਂਗੇ।
ਉਹ ਤਾਂ ਫਿਰ ਤੁਹਾਨੂੰ ਨਿਪਟਣਾ ਹੀ ਪੈਣਾ ਹੁਣ।
ਹਾਂ।
ਬਾਕੀ ਸੱਚ ਇੱਕ ਗੱਲ ਹੋਰ, ਜੇ ਤੁਸੀਂ ਜ਼ਮੀਨ ਠੇਕੇ ਤੇ ਦੇਣੀ ਆ ਤਾਂ ਸਾਨੂੰ ਦੇ ਦਿਓ। ਪਹਿਲਾਂ ਵੀ ਤਾਂ ਇਹ 8 ਕਿੱਲੇ ਸਾਂਭਦਾ ਸੀ, ਹੁਣ ਵੀ ਸਾਂਭ ਲਾਂਗੇ। ਜੋ ਠੇਕਾ ਬਣੇਗਾ ਅਸੀਂ ਦੇ ਦਾਂਗੇ।
ਅੱਛਾ, ਬਾਹਲੀ ਸਿਆਣੀ ਆ, ਆਏਂ ਰੱਖ ਲੂ ਜ਼ਮੀਨ, ਪਰ ਠੇਕੇ ਤੇ ਨੀ ਦਿੰਦੀ ਹੈਗੀ ਤੈਨੂੰ। ਸੁਣ ਗਈ ਨਾ ਮੇਰੀ ਗੱਲ?
ਚੱਲ ਸੋਚ ਲਿਓ ਫਿਰ ਵੀ।
ਹਾਂ, ਆਈ ਜਿਆਦੇ ਇੱਥੇ ਘਰ ਚਲਾਉਣ ਵਾਲੀ, ਘਰ ਦੀ ਬਰਬਾਦੀ ਲਿਆਤੀ।